ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ punjabi story 13 channel ਦੇ ਵਿੱਚ। ਅੱਜ ਸਮੂਹ ਪੰਚਾਇਤ ਦੀ ਹਾਜ਼ਰੀ ਵਿੱਚ ਮੈਂ ਇਸ ਬਦਚਲਨ ਔਰਤ ਜਿਹੜੀ ਥਾਂ-ਥਾਂ ਮੂੰਹ ਮਾਰਦੀ ਫਿਰਦੀ ਐ, ਆਹ ਦੇਖੋ ਇਹਦੀ ਫੋਟੋ, ਸਾਰੇ ਵੇਖੋ, ਇਹ ਬਣੀ ਫਿਰਦੀ ਐ ਮਾਸੂਮ। ਮੈਂ ਦੱਸਦਾਂ ਇਸਦੀ ਮਾਸੂਮੀਅਤ ਦੇ ਕਿੱਸੇ, ਥਾਂ-ਥਾਂ ਖਸਮ ਕੀਤੇ ਹੋਣਗੇ ਇਹਨੇ। ਸਭ ਪਤਾ ਐ ਇਹੋ ਜਿਹੇ ਗੰਦ ਦਾ, ਸਾਰਿਆਂ ਦੇ ਸਾਹਮਣੇ ਐਲਾਨ ਐ ਮੇਰਾ, ਇਹ ਗਲੀ ਦੇ ਅਵਾਰਾ ਕੁੱਤੀ ਨੂੰ ਹੁਣ ਮੈਂ ਦੱਸੂੰ। ਕਹਿੰਦੇ ਹੋਏ ਕੁਲਜੀਤ ਦੀਆਂ ਅੱਖਾਂ ਲਾਲ ਤੇ ਹੱਥ ਵਿੱਚ ਫੜੀਆਂ ਤਸਵੀਰਾਂ ਪੰਚਾਇਤ ਦੇ ਸਾਹਮਣੇ ਕੀਤੀਆਂ ਤੇ ਮੁਸਕੜੀਏ ਹੱਸਦਾ ਹੋਇਆ ਜਦੋਂ ਪੰਮੀ ਵੱਲ ਵੇਖਦਾ ਤਾਂ ਪੰਮੀ ਤਾਂ ਹੈਰਾਨ ਹੀ ਹੋ ਗਈ। ਪੰਚਾਇਤ ਵਿੱਚ ਬੈਠੀਆਂ ਬੀਬੀਆਂ ਜਿਹੜੀਆਂ ਕੁਝ ਮਹੀਨਾ ਪਹਿਲਾਂ ਪੰਮੀ ਪੰਮੀ ਕਰਦੀਆਂ ਨਹੀਂ ਥੱਕਦੀਆਂ ਸੀ, ਅੱਜ ਕੁਲਜੀਤ ਸਿੰਘ ਨੂੰ ਵਾਰ-ਵਾਰ ਆਖਣ, ਬਈ ਬਹੁਤ ਵਧੀਆ ਕੀਤਾ, ਆਹੀ ਹੋਣਾ ਚਾਹੀਦਾ ਸੀ। ਇਹ ਮਾਸੂਮ ਵਿਚਾਰੀ ਬਣਦੀ ਸੀ, ਆਹ ਆ ਗਿਆ ਨਾ ਲੋਕਾਂ ਦੇ ਸਾਹਮਣੇ ਅਸਲੀ ਚਿਹਰਾ। ਤੇ ਕਰ ਲਿਆ ਸਾਰੇ ਸਬੂਤ, ਇਹਨੂੰ ਕੱਢੀਏ ਪਿੰਡੋਂ। ਪੰਮੀ ਚੁੱਪਚਾਪ ਆਪਣੇ ਦਿਲ ਵਿੱਚ ਇਹੀ ਕਹਿੰਦੀ ਹੈ, ਕੁਲਜੀਤ ਪਿਆਰ ਸੀ ਤੂੰ ਮੇਰਾ, ਅੱਜ ਤੱਕ ਮੈਂ ਤੈਨੂੰ ਮਾੜਾ ਨਹੀਂ ਕਿਹਾ। ਤੂੰ ਦੂਰ ਸੀ ਮੇਰੇ ਤੋਂ, ਆਪਦੀ ਮਰਜ਼ੀ ਨਾਲ ਦੂਰ ਹੋਇਆਂ, ਆਪਦੇ ਰਿਸ਼ਤਿਆਂ ਲਈ ਦੂਰ, ਮੈਂ ਕਦੇ ਤੈਨੂੰ ਮਾੜਾ ਨਹੀਂ ਕਿਹਾ, ਪਰ ਅੱਜ ਉਸ ਸੱਚੇ ਪਾਤਸ਼ਾਹ ਅੱਗੇ ਇਹੀ ਆਖੂੰ, ਨਿਆਂ ਕਰੀਂ ਮਾਲਕਾ। ਜਿਹੜਾ ਵੀ ਸਾਡੇ ਦੋਹਾਂ ਵਿੱਚੋਂ ਗਲਤ ਹੈ ਉਹਨੂੰ ਆਪਣੇ ਆਪ ਸੰਭਾਲ ਲਈਂ। ਮੇਰਾ ਸਬਰ ਨਾ ਪਰਖ ਮੇਰੇ ਮਾਲਕਾ। ਕਹਿੰਦੀ ਹੋਈ ਪੰਮੀ ਦੇ ਅੱਖਾਂ ਵਿੱਚੋਂ ਨੀਰ ਆ ਗਿਆ। ਹਜੇ ਕੱਲ੍ਹ ਪਰਸੋਂ ਦੀਆਂ ਗੱਲਾਂ ਸੀ ਜਦੋਂ ਕੁਲਜੀਤ ਪੰਮੀ ਦਾ ਮੂੰਹ ਵੇਖੇ ਬਿਨਾਂ ਨਹੀਂ ਸੀ ਜਿਉਂਦਾ। ਪਤਾ ਨਹੀਂ ਅੱਜ ਉਸਨੂੰ ਕੀ ਹੋ ਗਿਆ, ਅੱਜ ਦੁਸ਼ਮਣ ਬਣ ਕੇ ਬੈਠ ਗਿਆ। ਪੰਮੀ ਰੱਬ ਜਨਮ ਤੋਂ ਉਸਦਾ ਬੈਰੀ ਸੀ ਕਿ ਕਿਸਮਤ ਉਹਦੀ ਬੈਰੀ, ਅਜੇ ਤੱਕ ਉਸਨੂੰ ਪਤਾ ਨਹੀਂ ਸੀ ਲੱਗਿਆ। ਜੰਮਦੀ ਦੀ ਮਾਂ ਮਰ ਗਈ ਤੇ ਪਿਓ ਨੇ ਦੂਸਰਾ ਵਿਆਹ ਕਰਵਾ ਲਿਆ। ਸਿਆਣੇ ਕਹਿੰਦੇ ਆ ਕਿ ਆਪਦਾ ਛੁੱਟੂ ਤਾਂ ਸਾਮੇ ਹੀ ਛੁੱਟੂ, ਪਰ ਇਸ ਦੇ ਉਲਟ ਹੀ ਹੋਇਆ। ਪੰਮੀ ਦੀ ਦਾਦੀ ਕਹਿੰਦੀ ਸੀ, ਮਰਦੀ ਮਰਦੀ ਬਚ ਜਾਂਦੀ ਸੀ ਪੰਮੀਏ, ਪਤਾ ਨਹੀਂ ਕਿਹੜੇ ਦੁੱਖਾਂ ਦੀ ਗਠੜੀ ਬਣਨਾ ਤੈਂ ਅਜੇ। 8 ਸਾਲ ਦੀ ਪੰਮੀ ਰੋਟੀ ਬਣਾਉਣ, ਪਸ਼ੂਆਂ ਨੂੰ ਸਾਂਭਣ, ਸਾਰੇ ਕੰਮ ਕਰਨਾ ਸਿੱਖ ਗਈ ਸੀ। ਰੋਟੀ ਲੈ ਕੇ ਖਾਣੀ ਸੀ ਮਤਰੇਈ ਮਾਂ ਤੋਂ। ਪੰਮੀ ਭੂਆ ਕੋਲ ਜਾਂਦੀ ਰਹੀ। ਸਾਰਾ ਦਿਨ ਗੋਹਾ ਕੂੜਾ ਕਰਨਾ, ਰੋਟੀ ਟੁੱਕ ਕਰਨਾ, ਵਾਲ ਕੱਟੇ ਹੋਏ, ਪੈਰਾਂ 'ਤੇ ਗੋਹਾ ਲੱਗਿਆ ਰਹਿੰਦਾ। ਇੱਕ ਪੁਰਾਣੀ ਜਿਹੀ ਬਲੂੰਗੜੀ ਮਿਲ ਮਿਲੀ, ਦਿਨ ਰਾਤ ਉਹੀ ਹੁੰਦੀ ਪੰਮੀ ਥੱਲੇ। ਹੋਰ ਮੰਜੇ 'ਤੇ ਬੈਠਣ ਦੀ ਆਗਿਆ ਨਹੀਂ ਸੀ। ਸਿਰ ਦੇ ਵਿੱਚ ਜੂੰਆਂ ਪੈਣ ਕਰਕੇ ਸਿਰ ਗੰਜਾ ਕਰਤਾ ਭੂਆ ਨੇ ਪੰਮੀ ਦਾ। ਭੂਆ ਦੇ ਘਰ ਬਥੇਰੇ ਇਹੋ ਜਿਹੇ ਬੰਦੇ ਆਉਂਦੇ ਜੋ ਪੈਸੇ ਦਿੰਦੇ, ਆਪਦਾ ਮਤਲਬ ਪੂਰਾ ਕਰਕੇ ਚਲੇ ਜਾਂਦੇ। ਫੁੱਫੜ ਜੀ ਦੁਬਈ ਵਿੱਚ ਸੀ। ਇੱਕ ਦਿਨ ਜਦੋਂ ਭੂਆ ਨੇ ਪੰਮੀ ਨੂੰ ਕਿਹਾ ਕਿ ਤੂੰ ਆਪਦਾ ਕਮੀਜ਼ ਲਾਹ ਕੇ ਉਹ ਭਾਈ ਨੂੰ ਦਿਖਾ, ਤੈਨੂੰ 10 ਰੁਪਏ ਮਿਲਣਗੇ। ਪੰਮੀ ਭਾਵੇਂ ਨਹੀਂ ਮੰਨੀ, ਪਰ ਚਪੇੜਾਂ ਨਾਲ ਪੰਮੀ ਦਾ ਮੂੰਹ ਲਾਲ ਕਰ ਦਿੱਤਾ ਤੇ ਕਮੀਜ਼ ਪਾੜ ਕੇ ਲਾਹਿਆ। ਜਦੋਂ ਉਹ ਅੱਧਖੜ ਉਮਰ ਦੇ ਬੰਦੇ ਦੇ ਹੱਥ ਪੰਮੀ ਦੀਆਂ ਛਾਤੀਆਂ 'ਤੇ ਲੱਗੇ ਤਾਂ ਪੰਮੀ ਦੀਆਂ ਚੰਘਿਆੜਾਂ ਨਿਕਲ ਗਈਆਂ। ਰੁਲਦੀ-ਖੁਲਦੀ ਪਲਦੀ ਪੰਮੀ 11 ਸਾਲ ਦੀ ਹੋ ਗਈ। ਪੰਮੀ ਆਪਦੇ ਘਰ ਆਉਣ ਨੂੰ ਤਰਸਦੀ, ਪਰ ਭੂਆ ਉਹਨੂੰ ਨਾਮ ਵੀ ਨਹੀਂ ਸੀ ਲੈਣ ਦਿੰਦੀ। ਹੁਣ ਤਾਂ ਸਕੂਲ ਵਾਲੇ ਵੀ ਕਹਿੰਦੇ ਸੀ, ਕੁੜੀ ਨਹੀਂ ਆਈ ਸਕੂਲ। ਨਾਨੀ ਨੇ ਪੰਮੀ ਨੂੰ ਲਿਆਂਦਾ ਤੇ ਪੰਮੀ ਦੀ ਵੱਡੀ ਭੈਣ ਆਮਣੇ ਵੀ ਦੂਜੀ ਭੂਆ ਕੋਲੋਂ ਆ ਗਈ ਸੀ। ਥੋੜ੍ਹੇ ਦਿਨਾਂ ਬਾਅਦ ਆਮਣੇ ਘਰਦਿਆਂ ਨੂੰ ਗੋਲੀਆਂ ਪਾ ਕੇ ਕਿਸੇ ਹੋਰ ਦੇ ਨਾਲ ਭੱਜ ਗਈ, ਪਰ ਉਹਦੀ ਸਜ਼ਾ ਵੀ ਪੰਮੀ ਨੂੰ ਮਿਲੀ। ਪੰਮੀ ਨੂੰ ਕੁੱਟ-ਕੁੱਟ ਮਰਨ ਵਾਲੀ ਕਰਤਾ ਪੰਮੀ ਦੇ ਘਰਦਿਆਂ ਨੇ। ਪੰਮੀ ਨੂੰ ਕੁਝ ਵੀ ਨਹੀਂ ਸੀ ਦਿੱਤਾ ਖਾਣ-ਪੀਣ ਨੂੰ ਤੇ ਨਾ ਹੀ ਪੰਮੀ ਨੂੰ ਇਸ ਬਾਰੇ ਕੁਝ ਪਤਾ ਸੀ। ਪੰਮੀ ਮਿੰਨਤਾਂ ਕਰਦੀ, ਕੋਈ ਨਾ ਸੁਣਦਾ। ਪਤੰਗ ਵਾਲੀ ਡੋਰ ਪੰਮੀ ਦੇ ਹੱਥਾਂ 'ਤੇ ਘੁੱਟ ਕੇ ਬੰਨ੍ਹ ਦਿੱਤੀ, ਜਿਹੜੀ ਖੁੱਭ ਕੇ ਬਾਂਹ ਲਹੂ-ਲੁਹਾਨ ਹੋ ਗਈ ਸੀ। ਹਫ਼ਤੇ ਬਾਅਦ ਪੰਮੀ ਨੂੰ ਕਮਰੇ ਵਿੱਚੋਂ ਬਾਹਰ ਕੱਢਿਆ, ਪਰ ਆਮਨੇ ਦਾ ਕੋਈ ਪਤਾ ਨਹੀਂ ਸੀ ਅਜੇ ਵੀ। ਸਾਲ ਬਾਅਦ ਆਮਨੇ ਨੇ ਪੰਮੀ ਨਾਲ ਗੱਲ ਕੀਤੀ। ਪੰਮੀ ਮਿਲਣ ਵੀ ਜਾਂਦੀ ਘਰਦਿਆਂ ਤੋਂ ਚੋਰੀ। ਆਮਨੇ ਕੋਲ ਮੁੰਡਾ ਹੋਇਆ ਤੇ ਆਮਨਾ ਹਸਪਤਾਲ ਵਿੱਚ ਮੁੰਡੇ ਨੂੰ ਛੱਡ ਕੇ ਗਾਇਬ ਹੋ ਗਈ। ਉਹ ਮਾਸੂਮ ਵਿਲਕਦਾ ਪੰਮੀ ਨੇ ਹਿੱਕ ਨਾਲ ਲਾ ਲਿਆ। "ਵੇ ਕਾਕੇ, ਤੇਰੀ ਮਾਂ ਤੈਨੂੰ ਛੱਡ ਗਈ ਤੇ ਮੇਰੀ ਮਾਂ ਵੀ ਹੋ ਗਏ ਇੱਕੋ ਜਿਹੇ।" ਹੁਣ ਇੱਕ ਹੋਰ ਮੋੜ ਆਇਆ ਪੰਮੀ ਦੀ ਜ਼ਿੰਦਗੀ ਵਿੱਚ। ਨਿੱਕਾ ਜਿਹਾ ਨਵਾਬ ਮਤਰੇਈ ਮਾਂ ਵੱਲੋਂ ਨਹੀਂ ਸਾਂਭਿਆ ਜਾਂਦਾ ਸੀ ਤੇ ਨਵਾਬ ਦੇ ਦਾਦੇ ਨੇ ਨਵਾਬ ਪੰਮੀ ਦੇ ਹਵਾਲੇ ਕਰ ਦਿੱਤਾ। ਨਵਾਬ 7 ਮਹੀਨਿਆਂ ਦਾ ਬੱਚਾ ਨਵਾਬ ਦੇ ਦਾਦੇ ਨੇ ਨਵਾਬ ਪੰਮੀ ਦੀ ਝੋਲੀ ਦੇ ਵਿੱਚ ਪਾ ਦਿੱਤਾ ਤੇ ਕਿਹਾ, "ਧੀਏ, ਮੇਰਾ ਪੋਤਾ ਸਾਂਭ ਲੈ।" ਜ਼ਮੀਨ ਦੇ 4 ਕਿੱਲੇ ਵੀ ਨਵਾਬ ਦੇ ਨਾਂ 'ਤੇ ਹੀ ਸੀ ਤੇ ਸਾਰਾ ਘਰ ਵੀ। ਨਵਾਬ ਦੇ ਪਿਓ ਨੇ ਆਪਦੀ ਬੇਇੱਜ਼ਤੀ ਦਾ ਬਦਲਾ ਆਮਨੇ ਦੀ ਛੋਟੀ ਭੈਣ ਪੰਮੀ ਤੋਂ ਲਿਆ।
ਇੱਕ ਦਿਨ ਜਦੋਂ ਘਰੇ ਕੋਈ ਨਹੀਂ ਸੀ ਤਾਂ ਚਾਰ ਬੰਦੇ ਆਏ ਤੇ ਪੰਮੀ ਦਾ ਬਲਾਤਕਾਰ ਕੀਤਾ। ਲਹੂ-ਲੁਹਾਨ ਪੰਮੀ ਵਿਹੜੇ ਦੇ ਵਿੱਚ ਅਲਫ਼ ਨੰਗੀ ਹੋਈ ਪਈ ਸੀ। ਹਸਪਤਾਲ ਦਾਖ਼ਲ ਕਰਵਾਇਆ ਤਾਂ ਪਤਾ ਲੱਗਿਆ ਕਿ ਇੱਕ ਟਿਊਬ ਡੈਮੇਜ ਹੋ ਗਈ ਪੰਮੀ ਦੀ। ਕੇਸ ਚੱਲਿਆ, ਚਾਰ ਜਣਿਆਂ ਨੇ ਕੱਪੜੇ ਲਾਹ ਕੇ ਬਲਾਤਕਾਰ ਕੀਤਾ ਤੇ ਪੰਜਾਬ ਪੁਲਸੀਆਂ ਦੀਆਂ ਅੱਖਾਂ ਨੇ। ਅਦਾਲਤ ਵਿੱਚ ਵਕੀਲਾਂ ਨੇ। ਅਖ਼ੀਰ ਫ਼ੈਸਲਾ ਕੀਤਾ ਗਿਆ ਕਿ ਰਾਜ਼ੀਨਾਮਾ ਕਰਵਾਉਣ ਲਈ ਪੰਮੀ ਦੇ 18 ਸਾਲ ਹੋਣ ਤੱਕ ਉਹ ਵਿੱਕੀ, ਨਵਾਬ ਦਾ ਪਿਓ, ਪੰਮੀ ਨੂੰ ਖ਼ਰਚਾ ਦੇਊ। ਪਰ ਪੰਮੀ ਨਾਲ ਨਹੀਂ ਰਹਿੰਦੀ। ਨਵਾਬ ਦਾ ਖ਼ਰਚਾ ਤਾਂ ਵਿੱਕੀ ਨੇ ਦੇਣਾ ਈ ਸੀ। ਸਮਾਂ ਲੰਘਦਾ ਗਿਆ, ਪੰਮੀ ਜਵਾਨ ਹੁੰਦੀ ਗਈ। ਭਾਵੇਂ ਅੱਜ ਤੱਕ ਉਹਨਾਂ ਦੀ ਰਜਿਸਟ੍ਰੇਸ਼ਨ ਹੋਣ ਦੇ ਬਾਵਜੂਦ ਉਹ ਵਿੱਕੀ ਨਾਲ ਨਹੀਂ ਸੀ ਰਹਿੰਦੀ, ਸਿਰਫ਼ ਕਾਗਜ਼ਾਂ ਵਿੱਚ ਰਿਸ਼ਤਾ ਹੀ ਸੀ। ਪਰ ਪੰਮੀ ਨੇ ਵਿਦੇਸ਼ ਜਾਣਾ ਸੀ ਹੁਣ। ਇੱਕ ਹੋਰ ਮੋੜ ਆਇਆ ਪੰਮੀ ਦੀ ਜ਼ਿੰਦਗੀ ਵਿੱਚ। ਕੁਲਜੀਤ ਸੋਹਣਾ ਜਿਹਾ ਮੁੰਡਾ ਸੀ। ਉਮਰ ਵਿੱਚ ਭਾਵੇਂ ਪੰਮੀ ਤੋਂ ਵੱਡਾ ਸੀ, ਪਰ ਐਨੀ ਲਿਆਕਤ ਬੋਲਣ ਦੀ ਹਰ ਇੱਕ ਦੇ ਦਿਲ ਨੂੰ ਕੀਲ ਲਵੇ। ਪਿਆਰ ਹੋ ਗਿਆ ਪੰਮੀ ਨੂੰ ਕੁਲਜੀਤ ਦੇ ਨਾਲ ਤੇ ਕੁਲਜੀਤ ਨੂੰ ਪੰਮੀ ਦੇ ਨਾਲ। ਬੱਸ ਹੁਣ ਨਵਾਬ ਨੂੰ ਵਿਦੇਸ਼ ਭੇਜਣਾ ਸੀ ਤੇ ਸਾਰੀ ਜ਼ਿੰਮੇਵਾਰੀ ਦਾ ਬੋਝ ਖ਼ਤਮ ਤੇ ਕੁਲਜੀਤ ਪੰਮੀ ਇੱਕ ਹੋ ਜਾਣਗੇ। ਕੁਲਜੀਤ ਪੰਮੀ ਦਾ ਦਿਨ ਚੜ੍ਹਦੇ ਨਾਲ ਮੂੰਹ ਦੇਖਦਾ ਤੇ ਛਿਪਦੇ ਨਾਲ ਮੂੰਹ ਦੇਖ ਕੇ ਹੀ ਸੌਂਦਾ। ਰੂਹ ਵੱਸਦੀ ਸੀ ਦੋਵਾਂ ਦੀ ਇੱਕ ਦੂਜੇ ਦੇ ਵਿੱਚ। ਜਦੋਂ ਪੰਮੀ ਨੇ ਕੁਲਜੀਤ ਨੂੰ ਆਪਦੇ ਬਾਰੇ ਦੱਸਿਆ ਤਾਂ ਕੁਲਜੀਤ ਦਾ ਮਨ ਉਛਲ ਆਇਆ। ਉਹੀ ਕੁਲਜੀਤ ਜਿਹੜਾ ਇਹ ਗੱਲ ਕਹਿੰਦਾ ਸੀ, "ਪੰਮੀਏ ਤੈਨੂੰ ਰਾਜ ਕਰਵਾ ਦਿਊਂ, ਵੇਖੀਂ ਜਾਈਂ, ਸਾਰੀ ਦੁਨੀਆਂ ਦੀ ਸੈਰ ਕਰਵਾਊਂ ਤੈਨੂੰ।" ਜਦੋਂ ਪੰਮੀ ਤੇ ਕੁਲਜੀਤ ਇਸ਼ਕ ਦੀਆਂ ਗੱਲਾਂ ਵਿੱਚ ਬਹਿ ਪੈਂਦੇ ਤਾਂ ਮਿਲਣ ਦੀਆਂ ਗੱਲਾਂ ਹੋਣੀਆਂ। ਪਿਆਰ ਸੀ ਹਰ ਇੱਕ ਗੱਲ ਵਿੱਚ ਤਾਂ ਮਿਲਣਾ ਤਾਂ ਸੁਭਾਵਿਕ ਹੀ ਸੀ। ਭਾਵੇਂ ਅਜੇ ਤੱਕ ਉਹਨਾਂ ਦੀ ਬੰਦ ਕਮਰੇ ਵਿੱਚ ਮੁਲਾਕਾਤ ਨਹੀਂ ਸੀ ਹੋਈ, ਪਰ ਗੱਲਾਂ-ਗੱਲਾਂ ਵਿੱਚ ਉਹ ਜ਼ਰੂਰ ਇੱਕ ਦੂਜੇ ਦੇ ਜਿਸਮਾਂ ਦਾ ਆਨੰਦ ਮਾਣ ਜਾਂਦੇ। ਸਭ ਕੁਝ ਪਤਾ ਸੀ ਕੁਲਜੀਤ ਨੂੰ ਪੰਮੀ ਦੇ, ਸਾਹਾਂ ਤੱਕ ਦਾ, ਕਿਹੋ ਜਿਹੀ ਐ ਪੰਮੀ। ਕੁਲਜੀਤ ਰੱਬ ਨਾਲੋਂ ਪਹਿਲਾਂ ਪੰਮੀ ਦੀ ਸਹੁੰ ਖਾ ਲੈਂਦਾ, ਇੰਨਾ ਯਕੀਨ ਸੀ ਉਸਨੂੰ। ਪੰਮੀ ਤੋਂ ਦੂਰ ਹੋਣ ਦਾ ਡਰ ਵੀ ਸੀ। ਕੁਲਜੀਤ: ਪੰਮੀ ਮੈਂ ਤੇਰਾ ਇੰਤਜ਼ਾਰ ਸਾਰੀ ਉਮਰ ਕਰੂੰ। ਜੇ ਤੂੰ ਜਾਂਦੀ ਰਹੀ ਮੈਂ ਘਰਦਿਆਂ ਨੂੰ ਕੀ ਜਵਾਬ ਦਿਊਂ? ਜੇ ਤੂੰ ਛੱਡ ਦਿੱਤਾ ਮੇਰੇ ਸ਼ਹਿਰ ਵਿੱਚ ਦੀ ਬਹੁਤ ਰੇਲਾਂ ਲੰਘਦੀਆਂ ਨੇ, ਯਾਦ ਰੱਖੀਂ ਤੇਰੇ ਬਿਨਾਂ ਜਿਉਂ ਹੀ ਮਰ ਸਕਦਾਂ ਮੈਂ।
ਇਹ ਗੱਲਾਂ ਕੁਲਜੀਤ ਪੰਮੀ ਨੂੰ ਹਰ ਵੇਲੇ ਕਹਿੰਦਾ। ਕੁਲਜੀਤ-ਪੰਮੀ ਦਾ ਰਿਸ਼ਤਾ ਟੁੱਟ ਗਿਆ। ਇਹ ਗੱਲ ਪੰਮੀ ਨੂੰ ਉਹਦੇ ਨਿੱਘ ਦੇ ਰਿਸ਼ਤੇਦਾਰਾਂ ਤੋਂ ਪਤਾ ਲੱਗੀ। ਖ਼ੁਦ ਤਾਂ ਕੁਲਜੀਤ ਨੇ ਦੱਸਿਆ ਈ ਨਹੀਂ ਤੇ ਉਹ ਦੂਰ ਹੋ ਗਿਆ। ਪੰਮੀ ਤੋਂ ਬਿਨਾਂ ਸਾਰਿਆਂ ਨੂੰ ਪਤਾ ਸੀ ਕਿ ਕੁਲਜੀਤ-ਪੰਮੀ ਹੁਣ ਇਕੱਠੇ ਨਹੀਂ ਰਹੇ। ਇਹ ਉਸੇ ਕੁਲਜੀਤ ਦੀਆਂ ਗੱਲਾਂ ਸੀ ਜੋ ਅੱਜ ਪੰਮੀ ਨੂੰ ਉਸ ਦੇ ਪਿਛਲੇ ਬੀਤੇ ਮਾੜੇ ਸਮਿਆਂ ਨੂੰ ਸਭ ਦੇ ਸਾਹਮਣੇ ਰੱਖ ਕੇ ਜ਼ਲੀਲ ਕਰ ਰਿਹਾ ਸੀ। ਕਿਉਂ ਹੋ ਰਿਹਾ ਸੀ, ਕਿਉਂ ਦੂਰ ਹੋ ਰਿਹਾ ਸੀ ਕੁਲਜੀਤ? ਇਹਦਾ ਕਾਰਨ ਜੇ ਪੰਮੀ ਨੂੰ ਵੀ ਨਹੀਂ ਸੀ ਪਤਾ ਤਾਂ ਕੀ ਕਸੂਰ ਸੀ? ਕੁਲਜੀਤ ਛੱਡਣ ਤੋਂ ਪਹਿਲਾਂ ਦੱਸ ਤਾਂ ਜਾਂਦਾ। ਪੰਮੀ ਮਨ ਹੀ ਮਨ ਵਿੱਚ ਕਹਿੰਦੀ ਹੋਈ ਆਪਣੇ ਆਪ ਨੂੰ ਪੱਥਰ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗੀ ਹੋਈ ਸੀ, ਪਰ ਪੰਮੀ ਨੂੰ ਕੁਝ ਵੀ ਨਹੀਂ ਸੀ ਇਸ ਬਾਰੇ ਪਤਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਹੀ ਜ਼ਿਆਦਾ ਧੰਨਵਾਦ।